ਸਟੋਰੀ ਹੇਠਾਂ ਲਕੀਰ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੇ ਅਧਿਕਾਰੀਆਂ ਨੇ ਨਜਾਇਜ਼ ਤੌਰ ਤੇ ਚੱਲ ਰਿਹਾ ਬੋਇਲਰ ਬੰਦ ਕਰਾਇਆ। ਗੁਰਦਾਸਪੁਰ। ਧਾਰੀਵਾਲ ਦੇ ਡਡਵਾਂ ਰੋਡ ਤੇ ਗਲੀ ਜਸਵੰਤ ਰਾਏ ਵਿੱਚ ਰਿਹਾਇਸ਼ੀ ਇਲਾਕੇ ਵਿੱਚ ਚੱਲ ਰਹੇ ਨਜਾਇਜ਼ ਬੋਇਲਰ ਤੇ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਹੁਕਮਾਂ ਤੇ ਡਿਊਟੀ ਮੈਜਿਸਟ੍ਰੇਟ ਅਤੇ ਪੋਲਿਊਸ਼ਨ ਵਿਭਾਗ ਦੇ ਅਧਿਕਾਰੀਆਂ ਤੇ ਹੋਰ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਬਾਇਲਰ ਮਾਲਕ ਨੂੰ ਬਾਇਲਰ ਬੰਦ ਕਰਨ ਦੀ ਹਦਾਇਤ ਕੀਤੀ। ਬਾਇਲਰ ਫਟਣ ਦੇ ਖਤਰੇ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੇ ਕਾਰਵਾਈ ਕਰਦਿਆਂ ਤਹਿਸੀਲਦਾਰ ਧਾਰੀਵਾਲ ਦੀ ਅਗਵਾਈ ਵਿੱਚ ਪੰਜ ਮੈਂਬਰੀ ਟੀਮ ਬਣਾਈ ਸੀ, ਜਿਸ ਵਿੱਚ ਪੋਲਿਊਸ਼ਨ ਬੋਰਡ ਦੇ ਅਧਿਕਾਰੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ ਸੀ। ਬੋਇਲਰ ਮਾਲਕ ਨੇ ਕੰਨਵ ਮਰਵਾਹਾ ਨੇ ਮੰਨਿਆ ਕਿ ਬਿਨਾਂ ਪਰਮਿਸ਼ਨ ਦੇ 2 ਸਾਲ ਤੋਂ ਰਿਹਾਇਸ਼ੀ ਇਲਾਕੇ ਵਿੱਚ ਬਾਇਲਰ ਚੱਲ ਰਿਹਾ ਹੈ। ਸ਼ਿਕਾਇਤਕਰਤਾ ਰਜਨੀਸ਼ ਗੁਪਤਾ ਨੇ ਦੱਸਿਆ ਕਿ ਰਿਹਾਇਸ਼ੀ ਇਲਾਕੇ ਵਿੱਚ ਬੋਇਲਰ ਲੱਗੇ ਹੋਣ ਕਾਰਨ ਉਨ੍ਹਾਂ ਦੀ ਨੀਂਦ ਹਰਾਮ ਹੋ ਗਈ ਹੈ, ਕਿਉਂਕਿ ਇਸ ਦੇ ਫਟਣ ਦਾ ਖਤਰਾ ਬਣਿਆ ਹੋਇਆ ਹੈ। ਉੱਥੇ ਹੀ ਨਾਇਬ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਐਸਡੀਓ ਪੋਲਿਊਸ਼ਨ ਵਿਭਾਗ ਸੁਖਮਨੀ ਸਿੰਘ ਨੇ ਦੱਸਿਆ ਕਿ ਡਿਪਟੀ ਕਮਿਸ਼ਨਰ ਰੋਮਾ ਸ਼ੰਕਰ ਗੁਪਤਾ ਦੇ ਹੁਕਮਾਂ ਤੇ ਉਹ ਮੌਕੇ ਤੇ ਚੈਕਿੰਗ ਕਰਨ ਆਏ ਹਨ ਅਤੇ ਬਾਇਲਰ ਮਾਲਕ ਨੂੰ ਬੋਇਲਰ ਬੰਦ ਕਰਨ ਦੀ ਹਿਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਆਓ ਦੇਖਦੇ ਹਾਂ 24x7 news Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਐਸਡੀ ਸਾਹਿਬ ਵੱਲੋਂ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਕਿ ਇੱਥੇ ਇਲੀਗਲ ਕਮਰਸ਼ੀਅਲ ਬਾਇਲਰ ਚੱਲਦਾ ਪਿਆ। ਉਹਦੇ ਸੰਬੰਧ ਵਿੱਚ ਅਸੀਂ ਜਸਵੰਤ ਰਾਏ ਗਲੀ ਵਿੱਚ ਆਏ ਹਾਂ। ਇਹ ਟੀਮ ਦੇ ਮੈਂਬਰ ਆ, ਮੈਨੂੰ ਓਵਰਆਲ ਇੰਚਾਰਜ ਬਣਾਇਆ ਨਾਇਬ ਤਹਿਸੀਲਦਾਰ ਧਾਰੀਵਾਲ, ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਆ ਟੀਮ ਦੇ ਮੈਂਬਰ ਆ, ਕਾਰਜ ਸਾਧਕ ਅਫਸਰ ਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ, ਐਸਐਚਓ ਪੁਲਿਸ ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ। ਸਾਰਿਆਂ ਦੀ ਹਾਜ਼ਰੀ 'ਚ ਮੌਕਾ ਵੇਖਿਆ ਗਿਆ। ਇਹਦੀ ਅਸੀਂ ਸਾਰਿਆਂ ਨੇ ਵੇਖ ਕੇ ਜੋ ਰਿਪੋਰਟ ਆ ਉਹ ਮਾਨਯੋਗ ਡੀ ਸਾਹਿਬ ਨੂੰ ਭੇਜ ਦਿੱਤੀ।
ਕੀ ਦੇਖਿਆ?
ਕੀ ਪੋਜੀਸ਼ਨ ਹੈ ਅੰਦਰ, ਕੀ ਪੋਜੀਸ਼ਨ ਹੈ?
ਇਲੀਗਲ ਚੱਲਦਾ, ਲੀਗਲ ਚੱਲਦਾ?
ਬਾਇਲਰ ਇਸ ਟਾਈਮ ਬੰਦ ਪਿਆ ਵਾ ਤੇ ਇਲੀਗਲ ਕੀ ਹੈ, ਬੰਦ ਵੀ ਪਿਆ ਇਸ ਵੇਲੇ।
ਤੇ ਬੰਦ ਹੋਣ ਕਿੱਦਾਂ?
ਲੇਕਿਨ ਰਿਹਾਇਸ਼ੀ ਇਲਾਕੇ 'ਚ ਬਾਇਲਰ ਲੱਗ ਸਕਦਾ ਹੈ?
ਬੰਦ ਪਿਆ ਇਸ ਵੇਲੇ।
ਬੰਦ ਪਿਆ, ਪਹਿਲੇ ਤੇ ਚੱਲਦਾ ਸੀ ਨਾ,
ਪਰ ਪਹਿਲਾਂ ਚੱਲਦਾ ਹੀ ਹੈ ਨਾ, ਪਹਿਲਾਂ ਚੱਲਦਾ ਜੀ।
ਪਹਿਲਾਂ ਦੇਖਿਆ ਨਹੀਂ, ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ
ਲੱਗਿਆ ਤੇ ਰਿਹਾਇਸ਼ੀ ਇਲਾਕੇ 'ਚ ਨਾ।
ਚਲੋ ਰਿਹਾਇਸ਼ੀ ਇਲਾਕੇ ਲੱਗ ਸਕਦਾ ਸਰ।
ਬਾਇਲਰ ਇਹ ਤੇ ਹੁਣ ਪਰਮਿਸ਼ਨ ਲੈ ਕੇ ਅਸੀਂ ਇਹ ਰਿਪੋਰਟ ਅਸੀਂ ਭੇਜਣੀ ਆ।
ਡਿਪਾਰਟਮੈਂਟ ਦੱਸੇਗਾ ਸਰ। ਇਹਨਾਂ ਕੋਲ ਕੋਈ ਪਰਮਿਸ਼ਨ ਹੈਗੀ ਹੈ?
ਯਾਰ ਤੁਸੀਂ ਦੱਸ ਦਿਓ।
ਨਹੀਂ, ਪਰਮਿਸ਼ਨ ਨਹੀਂ ਕੋਈ ਹੈਗੀ,
ਪਰਮਿਸ਼ਨ
ਅਰੇ ਤੁਸੀਂ ਕੌਣ ਦੱਸੋ ਨਾ
ਨਹੀਂ ਕੋਈ
ਕੋਈ ਨਹੀਂ ਹੈ ਬੋਇਲਰ
ਸਰ।
ਨਹੀਂ ਹੈ।
ਦੀ।
ਯਾਰ, ਡਿਪਾਰਟਮੈਂਟ ਦੱਸੇਗਾ ਨਾ ਸਾਨੂੰ।
ਜੌਨਪੁਰ 'ਚ
ਉਹ ਤੁਸੀਂ ਦੱਸੋ,
ਤੁਸੀਂ ਕਿਉਂ ਬੋਲਣ ਦੇ? ਉਹਨਾਂ ਨੇ ਕਿਹਾ ਬੰਦ ਕਰ ਲਓ,
ਤਿੰਨ
ਤੁਸੀਂ ਕਿਉਂ ਬੋਲਣ
ਬੰਦ ਕਰ।
ਮੌਤਾਂ ਹੋਈਆਂ ਸੀ, ਇੱਕ ਜਨਾਨੀ ਦਾ
ਡਏ ਸਰ? ਤੁਸੀਂ ਬੋਲਣ
ਡਿਪਾਰਟਮੈਂਟ
ਧਾੜੀ ਲੱਥ ਗਿਆ ਸੀ ਬੋਇਲਰ ਫਟਣ ਨਾਲ। ਲੱਗ ਸਕਦਾ ਹੈ ਰਿਹਾਇਸ਼ੀ?
ਉਹ ਕਿੱਥੋਂ ਦੀ ਗੱਲ, ਕਿੱਥੋਂ ਦੀ ਗੱਲ ਆ?
ਸਰ, ਤੁਸੀਂ ਦੱਸੋ ਵੀ ਬਾਲਰ ਲੱਗ ਸਕਦਾ ਕਿ ਲੱਗ ਸਕਦਾ ਗੱਲ?
24 ਅਕਤੂਬਰ ਨੂੰ ਜੌਨਪੁਰ, ਉੱਤਰ ਪ੍ਰਦੇਸ਼।
ਉੱਤਰ ਪ੍ਰਦੇਸ਼ ਦੀ ਗੱਲ ਆ ਨਾ, ਤੇ ਇਹਨਾਂ ਦਾ ਬੰਦ ਪਿਆ, ਇਹ ਪਰਮਿਸ਼ਨ ਲੈ ਕੇ ਚਾਲੂ ਕਰ ਲੈਣ, ਨਾ ਕਰਨ ਇਹਦੇ ਕੋਈ ਇਤਰਾਜ਼ ਨਹੀਂ।
ਹਾਂਜੀ, ਲੇਕਿਨ ਬੋਇਲਰ ਤੇ ਫਟਿਆ ਸੀ।
ਸਰ, ਸਿੱਧੀ ਗੱਲ ਵਾ, ਇੰਨੇ ਸਮੇਂ ਤੋਂ ਬੋਇਲਰ ਚੱਲਿਆ, ਰਿਹਾਇਸ਼ੀ ਇਲਾਕੇ 'ਚ ਬੋਇਲਰ ਲੱਗਣਾ ਜਾਇਜ਼ ਹੈ ਕਿ ਨਜਾਇਜ਼ ਆ?
ਬਟਾਲੇ ਲੱਗਾ ਦਾ ਜੀ ਬਾਲਰ।
ਬਸ।
ਇਹ ਤੇ ਹੁਣ ਪਰਮਿਸ਼ਨ ਲੈ ਕੇ ਕੋਈ ਵੀ ਆਪਣਾ ਬੋਇਲਰ ਲੈ ਸਕਦਾ।
ਪੋਲੂਸ਼ਨ ਬੋਰਡ ਕਰੋ ਤੇਰਾ ਬਾਹਰ। ਹਜੇ ਤੱਕ ਪਰਮਿਸ਼ਨ ਹੈ ਕਿ ਨਹੀਂ?
ਨਹੀਂ ਹੈਗੀ।
ਨਹੀਂ ਹੈਗੀ।
ਐਸਡੀਓ ਹੈਗਾ ਜੀ ਪੋਲੂਸ਼ਨ ਬੋਰਡ ਦੇ ਵਿੱਚ ਬਟਾਲੇ ਤੋਂ।
ਕੀ ਪ੍ਰੋਬਲਮ ਆਈ ਸੀ?
ਸੋ ਇੱਥੇ ਜਿਹੜੀ ਕੰਪਲੇਨ ਆਈ ਸੀਗੀ ਬੋਇਲਰ ਦੀ ਆਈ ਸੀਗੀ, ਬੋਇਲਰ ਜਿਹੜਾ ਬਿਨਾਂ ਅਨੁਮਤੀ ਤੋਂ ਚੱਲਦਾ ਪਿਆ ਹੈਗਾ ਵਾ, ਜਿਹਦਾ ਅਸੀਂ ਰਿਪੋਰਟ ਬਣਾ ਕੇ ਡਾਇਰੈਕਟਰ ਬੋਇਲਰ ਨੂੰ ਭੇਜ ਦਿੱਤੀ ਆ। ਉਹਨਾਂ ਵੱਲੋਂ ਨੋਟਿਸ ਆਇਆ ਇਹਨਾਂ ਨੂੰ ਕਿ ਤੁਸੀਂ ਬੋਇਲਰ ਨਹੀਂ ਚਲਾ ਸਕਦੇ, ਬੋਇਲਰ ਬੰਦ ਕਰ ਦਿਓ। ਉਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਜਿਹੜਾ ਬੰਦ ਕਰ ਦਿੱਤਾ। ਸਾਡੇ ਮੌਜੂਦਾ ਵੇਖੋ ਤੋਂ ਬਾਅਦ ਪਤਾ ਲੱਗਾ ਬੋਇਲਰ ਹੁਣ ਹੀ ਬੰਦ ਪਿਆ ਅਸੀਂ ਦੇਖਿਆ ਆ। ਜਦੋਂ ਅਸੀਂ ਪਹਿਲਾਂ ਵਿਜ਼ਿਟ ਕੀਤੀ ਸੀ, ਉਦੋਂ ਚੱਲਦਾ ਪਿਆ ਸੀਗਾ। ਉਹਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਇਲਰ ਜਲੰਧਰ ਭੇਜ ਦਿੱਤੀ ਗਈ। ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ। ਮੌਕੇ 'ਤੇ ਬੋਇਲਰ ਸਾਨੂੰ ਬੰਦ ਮਿਲਿਆ ਆ। ਜਿਹੜੀ ਅਨੁਮਤੀ ਦੀ ਗੱਲ ਕਰਦੇ ਪਏ ਆ, ਉਹ ਸਾਡੇ ਪੋਲੂਸ਼ਨ ਬੋਰਡ ਵੱਲੋਂ ਹਾਲੇ ਕੋਈ ਅਨੁਮਤੀ ਹੈ ਨਹੀਂ ਕੰਮ ਕਰਨ ਦੀ ਇਸ ਇਲਾਕੇ ਦੇ ਵਿੱਚ, ਹੈ ਨਹੀਂ ਹਾਲੇ ਪੋਲੂਸ਼ਨ।
ਇਹਨਾਂ ਕੋਲ
ਲੇਕਿਨ 2 ਸਾਲ ਤੋਂ ਬੋਇਲਰ ਚੱਲ ਰਿਹਾ ਹੈ, ਇਹ ਜਾਇਜ਼ ਹੈ?
ਸਰ, ਜਿਹੜੀ ਬੋਇਲਰ ਦੀ ਅਨੁਮਤੀ ਹੈਗੀ ਆ, ਡਾਇਰੈਕਟਰ ਆਫ ਬੋਇਲਰ ਜਲੰਧਰ ਦੇ ਸਕਦਾ ਜੀ। ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਇਲਰ ਜਿਹੜਾ ਲੱਗ ਸਕਦਾ।
ਇਹਨਾਂ ਕੋਲ ਪਰਮਿਸ਼ਨ ਹੈਗੀ ਸਰ?
ਇਹਨਾਂ ਕੋਲ ਹੈ ਨਹੀਂ ਜੀ ਪੋਲੂਸ਼ਨ ਯੂਨੀਵਰਸਿਟੀ ਤੋਂ, ਕਿਉਂਕਿ ਆਰਟੀਆਈ ਪਈ ਸੀ, ਹੈ ਨਹੀਂ ਜੀ।
ਨਜਾਇਜ਼ ਢੰਗ ਨਾਲ ਚੱਲ ਰਿਹਾ ਫਿਰ?
ਉਹੀ ਪੋਲੂਸ਼ਨ ਵਾਲੇ।
ਨਜਾਇਜ਼ ਢੰਗ ਨਾਲ ਚੱਲ ਰਿਹਾ ਫਿਰ?
ਹੋਰ ਕਿਹੜੇ ਕਿਹੜੇ ਇਲੀਗਲ ਪਾਏ ਤੁਸੀਂ ਪੋਲੂਸ਼ਨ ਬੋਰਡ ਦੇ ਧੂੰਆਂ ਇਲੀਗਲ ਤੌਰ ਤੇ ਕੀ ਕੀ ਕੰਮ ਹੋ ਰਿਹਾ?
ਸਰ, ਜਦੋਂ ਬੋਇਲਰ ਦਾ ਸੀਗਾ ਧੂੰਆਂ ਸਕਰਬਰ ਲੱਗਦਾ ਹੁੰਦਾ ਆ, ਜਦੋਂ ਬੋਇਲਰ ਹੀ ਬੰਦ ਹੋ ਗਿਆ ਫਿਰ ਧੂੰਆਂ ਦਾ ਆਟੋਮੈਟਿਕਲੀ ਬੰਦ ਹੋ ਜਾਂਦਾ ਜੀ।
ਮਤਲਬ ਇਲੀਗਲ ਚੱਲ ਰਿਹਾ ਸੀ?
ਹਾਂਜੀ, ਵਿਦਆਊਟ ਪਰਮਿਸ਼ਨ ਚੱਲਦਾ ਪਿਆ ਸੀਗਾ ਜੀ।
ਇਲੀਗਲ ਸੀਗਾ ਇਹ?
ਉਹ ਇਲੀਗਲ ਹੀ ਹੋ ਗਿਆ।
ਮੇਰਾ ਨਾਮ ਹੈਗਾ ਰਜਨੀਸ਼ ਕੁਮਾਰ ਗੁਪਤਾ।
ਅੱਛਾ ਜੀ।
ਮੈਂ ਰਜਨੀਸ਼ ਕੁਮਾਰ ਗੁਪਤਾ ਜੀ, ਬਿਲਕੁਲ ਇਹਨਾਂ ਦੇ ਪੜੋਸ 'ਚ ਕੰਧ ਸਾਂਝੀ ਹੈਗੀ ਆ। ਇਹ ਫੈਕਟਰੀ ਇਹਨਾਂ ਨੇ ਲਾਈ ਹੋਈ ਹੈ। ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ, ਪਤਾ ਕਰ ਲਿਆ। ਬੋਇਲਰ 2.5 ਸਾਲ ਪਹਿਲੇ ਲਗਾਇਆ, ਕੋਈ ਪਰਮਿਸ਼ਨ ਨਹੀਂ। ਉਹਦੀ ਆਰਟੀਆਈ ਵਿੱਚ ਜਵਾਬ ਲੈ ਲਿਆ। ਧੂੰਆਂ ਬਹੁਤ ਨਿਕਲਦਾ ਵਾ। ਸਾਡੇ ਘਰ 'ਚ ਹਰ ਵੇਲੇ ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ। ਮੇਰੀ ਨੂੰਹ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ। ਤੁਹਾਡੇ ਅਬਰੋਲ ਹਸਪਤਾਲ ਜਾ ਕੇ ਤੁਸੀਂ ਉੱਥੋਂ ਬਾਈਟ ਲੈ ਸਕਦੇ ਹੋ। ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਾਲ ਲੈ ਕੇ ਜਾਣਾ ਹੀ ਪੈਂਦਾ ਬੋਇਲਰ ਦੇ ਧੂੰਏ ਕਰਕੇ। ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ। ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂੰਆਂ ਪਾਉਣਾ ਬੰਦ ਕਰ ਦਿਓ, ਇਹ ਅੱਗੋਂ ਸਾਡੇ ਨਾਲ ਠੀਕ ਡੀਲ ਨਹੀਂ ਕਰਦੇ ਹੈਗੇ। ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ ਔਰ ਸਾਡੀ ਪੋਜੀਸ਼ਨ ਬਹੁਤ ਗਲਤ ਹੈਗੀ ਆ।
ਕਦੋਂ ਦੀ ਸ਼ਿਕਾਇਤਾਂ ਕੀਤੀਆਂ ਤੁਸੀਂ?
ਸਾਡੇ ਇਹ ਲਗਭਗ 2.5 ਸਾਲ ਤੋਂ ਬਾਇਲਰ ਲੱਗਾ ਦਾ, ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ। ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ। ਮੇਰੇ ਕੋਲ ਬਕਾਇਦਾ ਵੀਡੀਓ ਹੈਗੇ ਨੇ। ਔਰ ਜੇ ਕਿਤੇ ਖੁਦਾ ਨਾ ਖਾਸਤਾ ਬੋਇਲਰ ਫਟ ਗਿਆ, ਜੇ ਬੋਇਲਰ ਫਟ ਗਿਆ ਤੇ ਇੰਨਾ ਪਤਾ ਕਿ 40-50 ਬੰਦੇ ਮਰ ਜਾਣੇ ਆ। ਇਹ ਦੁਕਾਨਾਂ ਜਿਹੜੀਆਂ ਇਹਨਾਂ ਦੇ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਦੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ। ਜੇ ਬੋਇਲਰ ਫਟ ਗਿਆ, 25-25, 30-30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ, 40-50 ਬੰਦੇ ਮਰ ਜਾਣੇ ਆ।
ਤੁਸੀਂ ਕਿਸੇ ਕਿਤੇ ਕੰਪਲੇਂਟਾਂ ਕੀਤੀ ਹੁਣ ਤੱਕ ਕੀ ਕਾਰਵਾਈ ਹੋਈ?
ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਂਟ ਕੀਤੀ ਹੈ, ਪੋਲਿਊਸ਼ਨ ਵਿਭਾਗ ਨੂੰ ਕੰਪਲੇਂਟ ਕੀਤੀ ਹੈ, ਬੋਇਲਰ ਵਿਭਾਗ ਨੂੰ ਕੰਪਲੇਂਟ ਕੀਤੀ ਹੈ। ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ, 7, 8, 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ।
ਹੁਣ ਬੋਲਰ ਬੰਦ ਕਰਤਾ ਗਿਆ?
ਕਾਰਵਾਈ ਹੋਈ ਕੋਈ?
ਬੋਇਲਰ ਅੱਜ ਅੰਦਰ ਜਾ ਕੇ ਦੇਖਿਆ, ਅੱਜ ਇਹਨਾਂ ਨੇ ਬੰਦ ਕੀਤਾ। ਪਰਸੋਂ ਚੌਥ ਤੱਕ ਬਿਲਕੁਲ ਧੂੰਆਂ ਨਿਕਲਦਾ ਰਿਹਾ। ਮੇਰੇ ਕੋਲ ਜੀਓ ਵਾਲੇ ਵੀਡੀਓ ਹੈਗੇ ਆ ਬਕਾਇਦਾ, ਇੱਥੇ ਧਾਰੀਵਾਲ ਦੇ ਵਿੱਚ ਇਸੇ ਜਗ੍ਹਾ ਦੇ ਵੀਡੀਓ ਹੈਗੇ ਆ, ਕੋਠੇ ਤੋਂ ਮੈਂ ਲਏ ਹੋਏ ਨੇ। ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰਦਾ।
ਨਹੀਂ, ਤੁਸੀਂ ਇੰਨੀ ਕੰਪਲੇਂਟਾਂ ਕਰਦੇ, ਕਾਰਵਾਈ ਕੋਈ ਨਹੀਂ ਹੋਈ?
ਆਂਦੇ ਨੇ ਜੀ, ਪੋਲਿਊਸ਼ਨ ਵਿਭਾਗ ਵਾਲੇ ਆਏ ਸੀ, ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੋਵੇ ਕਿ ਰੋਕ ਦਿਓ, ਪਰ ਉਸ ਤੋਂ ਬਾਅਦ ਵੀ ਬਾਇਲਰ ਚੱਲਿਆ ਵਾ, ਧੂੰਆਂ ਨਿਕਲਦਾ ਰਿਹਾ ਵਾ।
ਹੁਣ ਧੱਕੇ ਨਾਲ ਚਲਾ ਰਹੇ, ਧੱਕੇ ਨਾਲ ਚਲਾ ਰਹੇ।
ਧੂੰਆਂ ਬਿਲਕੁਲ ਧੱਕੇ ਨਾਲ ਚਲਾ ਰਹੇ ਜੀ। ਲੱਕੜ ਰੋਜ਼ ਲੱਕੜ ਰੋਜ਼ ਲੱਥਦੀ ਆ, ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ। ਲੱਕੜ ਤਾਂ ਹੀ ਆਉਂਦੀ ਹੈ ਕਿ ਬੋਇਲਰ ਚੱਲਦਾ ਪਿਆ ਵਾ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਕਿ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ। ਮੈਨੂੰ ਕੋਈ ਕਾਹਦਾ ਇਤਰਾਜ਼ ਆ? ਮੁਹੱਲੇ ਵਿੱਚ ਨਾ ਤੇ ਪੋਲਿਊਸ਼ਨ ਹੋਣਾ ਚਾਹੀਦਾ, ਨਾ ਬੋਇਲਰ ਦਾ ਹਰ ਵੇਲੇ ਡਰ ਖਤਰਾ ਹੋਣਾ ਚਾਹੀਦਾ। ਸਾਡੇ ਤੇ ਅਸੀਂ ਦਵਾਈਆਂ ਖਾ ਕੇ ਸੌਂਦੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ ਹੋ ਜਾਣਾ, ਬੋਇਲਰ ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ, ਮਰ ਜਾਣਾ ਪਤਾ ਨਹੀਂ। ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ। ਬੋਇਲਰ ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇਵੇ।
ਹੁਣ ਪਤਾ ਲੱਗਾ ਸਰਕਾਰ ਬੰਦ ਕਰਤਾ ਗਿਆ।
ਚੱਲ ਬੰਦ ਕਰਤਾ।
ਕੋਰਟ ਦੇ ਆਰਡਰ ਆ ਗਿਆ।
ਦੇਖੋ, ਬੰਦ ਕਰਨਾ ਔਰ ਮੌਜੂਦ ਹੋਣਾ ਇਹ 'ਚ ਫਰਕ ਹੁੰਦਾ। ਮੌਜੂਦ ਤੇ ਹੈਗਾ ਨਾ, ਕਿਹੜੇ ਵੇਲੇ ਰਾਤ ਬਰਾਤੇ ਚਲਾ ਲੈਣ ਆਪਣਾ ਕੰਮ ਕਰਨ ਵਾਸਤੇ।
ਮੇਰਾ ਨਾਮ ਕਨਵ ਆ, ਠੀਕ ਹੈ ਜੀ। ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਹੈ, ਅਸੀਂ ਉਹਨੂੰ ਅਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਹੈ, ਅਸੀਂ ਉਹਨੂੰ ਅਸੈਪਟ ਕਰਦੇ ਹਾਂ। ਉਹ ਕਹਿ ਰਹੇ ਸੀਗੇ ਕਿ ਬੋਇਲਰ ਨਹੀਂ ਚੱਲਣਾ ਚਾਹੀਦਾ। ਉਹਨਾਂ ਦੇ ਆਰਡਰਸ ਦੇ ਨਾਲ ਪਰਸੋਂ ਕੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ। ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ।
ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ?
ਹਾਂਜੀ।
ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ? ਤੁਸੀਂ ਮੰਗਿਆ ਸੀ ਕੋਈ ਸਮਾਂ?
ਨਹੀਂ, ਮੈਂ ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ, ਉਹ 'ਚ ਜੋ ਜੋ ਉਹਨਾਂ ਡਾਕੂਮੈਂਟ ਮੰਗੇ, ਉਹਨਾਂ ਨੂੰ ਦੇ ਦਿੱਤੇ।
ਓਕੇ ਓਕੇ ਓਕੇ, ਠੀਕ ਹੈ,
ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਹਾ ਸੀ, ਫਾਈਨਲ ਲੈਟਰ ਦਿੱਤੀ ਕਿ ਸਰ, ਤੁਸੀਂ ਇਹਨੂੰ ਬੰਦ ਕਰ ਦਿਓ।
ਬੰਦ ਕਰ ਦਿਓ, ਠੀਕ ਹੈ।
ਅਸੀਂ ਬੰਦ ਕਰਤਾ।
ਸਰ, ਅੱਜ ਟੀਮ ਆਈ ਆ, ਤਹਿਸੀਲਦਾਰ ਸਾਹਿਬ ਆਏ ਨੇ, ਡਿਪਟੀ ਕਮਿਸ਼ਨਰ ਆਏ ਆ।
ਤਹਿਸੀਲਦਾਰ ਸਾਹਿਬ ਆਏ ਨੇ ਜੇ ਸਰ, ਪੁਲਿਸ ਵੀ ਗਈ ਹੈ, ਤਹਿਸੀਲਦਾਰ ਵੀ ਨਾਲ ਆਏ, ਪੁਲਿਸ ਵੀ ਗਏ, ਉਹ ਅੰਦਰ ਗਏ ਆ, ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ।
ਹਾਂ, ਤੇ ਫਿਰ ਪੁਲਿਸ ਨਾਲ ਆਈ ਆ, ਤੁਸੀਂ ਕਿਸੇ ਨੂੰ ਰੋਕ ਕੇ ਕਰ ਸਕਦੇ ਕੰਮ ਕਰਨ ਨੂੰ? ਤੁਸੀਂ ਪ੍ਰੈਸ ਦੂਜੀ ਨੂੰ ਕਿਵੇਂ ਰੋਕ ਸਕਦੇ ਹੋ?
ਸਰ, ਦੂਜੀ ਸਰ
ਦੂਜੀ ਬਾਕੀ ਬਾਕੀ ਕਿੱਦਾਂ ਰੋਕ ਸਕਦੇ ਹੋ?
ਕਿਵੇਂ ਰੋਕ ਤੁਹਾਨੂੰ ਕੀ ਅਥਾਰਟੀ ਰੋਕਣ ਦੀ?
ਤੁਸੀਂ ਸਰ ਜੀ, ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ।
ਨਹੀਂ ਨਾ, ਤਹਿਸੀਲਦਾਰ ਵੀ ਨਹੀਂ ਰੋਕ ਸਕਦਾ ਤੁਹਾਨੂੰ, ਕਿਉਂਕਿ ਪਰਮਿਸ਼ਨ ਗੱਲ
ਸਰ ਜੀ, ਠੀਕ ਆ, ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ। ਸਰ ਇਹਨੇ ਸਰ,
ਆਹ ਕਰ ਰਹੇ ਤੁਸੀਂ ਗਾੜੀ ਕਿਉਂ ਖਲੋਤੇ ਹੋ? ਕਰ ਰਹੇ ਨੇ ਗੱਲ
ਤੁਸੀਂ ਬੂਹਾ ਖੜਕਦਾ
ਮੈਂ ਆਪਣੇ ਪ੍ਰੈਮਿਸਿਸ ਤੇ ਖੜਾ।
ਤੁਸੀਂ ਬੂਹਾ ਟੱਕਿਆ ਪਿਆ ਆਪਣਾ, ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ,
ਨਹੀਂ ਨਹੀਂ ਸਰ, ਮੈਂ ਆਪਣੇ ਉਹ ਗਏ ਨੇ ਅੰਦਰ, ਸਰਕਾਰੀ ਜਿਹੜੇ ਬੰਦੇ ਨੇ ਗਏ ਨੇ, ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ।
ਤੁਸੀਂ ਦਰਵਾਜ਼ਾ ਰੱਖ ਕੇ ਬੈਠੇ ਹੋ।
ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਉਹ ਗਏ, ਉਹਨਾਂ ਦੀ ਪਰਮਿਸ਼ਨ ਨਾਲ ਗਏ।
ਆਹ ਪ੍ਰੈਸ ਸਾਰੀ ਆ ਸਾਰੀ ਪ੍ਰੈਸ।
ਉਹਨਾਂ ਨੇ ਕਿਹਾ ਦੋ ਬੰਦੇ ਆਓ ਤੇ ਸਰ ਜਦੋਂ ਸਰ ਜੋ ਨਸੀਬ ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਦੋ ਬੰਦੇ ਅੰਦਰ ਜਾਓ ਤੇ ਦੋ ਬੰਦੇ ਚਲੇ ਗਏ ਪ੍ਰੈਸ।
ਪ੍ਰੈਸ ਤਾਂ ਪ੍ਰੈਸ ਹੀ ਹੈ ਨਾ। ਹੁਣ ਤੁਸੀਂ ਬੰਦ ਕਰਤਾ ਪ੍ਰੋਪਰ ਸਾਰਾ, ਪ੍ਰੋਪਰ ਸਾਰਾ ਬੰਦ ਕਰਤਾ।
ਹਾਂਜੀ ਹਾਂਜੀ, ਤੁਹਾਡੀ ਦੋ, ਫਿਰ ਇਹਦਾ ਮਤਲਬ ਤੁਹਾਨੂੰ ਆਪਣੇ ਦੋ ਬੰਦਿਆਂ ਤੇ ਵਿਸ਼ਵਾਸ ਨਹੀਂ ਜਿਹੜੇ ਅੰਦਰ ਦੇਖ ਕੇ ਆਣਗੇ?
ਨਹੀਂ, ਤੁਸੀਂ ਹੁਣ ਜਿਹੜੇ ਤੁਹਾਨੂੰ ਲੈਟਰ ਆਇਆ ਬੰਦ ਕਰਤਾ ਤੁਸੀਂ ਸਾਰਾ?
ਹਾਂਜੀ, ਬਿਲਕੁਲ।
ਕਿੰਨੇ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ ਬੋਲਰ ਇਹ?
ਇਹ ਤਾਂ ਪਿਛਲੇ 2 ਸਾਲ ਤੋਂ ਚੱਲ ਰਿਹਾ ਹੈਗਾ।
ਹੁਣ ਤੱਕ ਕਿੰਨੀਆਂ ਸ਼ਿਕਾਇਤਾਂ ਹੋ ਚੁੱਕੀਆਂ ਤੁਹਾਡੇ ਖਿਲਾਫ?
ਉਹ ਇੱਕੋ ਜਿਹੜੇ ਕੰਪਲੇਂਟੈਂਟ ਉਹਨਾਂ ਨੇ ਕੀਤੀ।